ਨਮਸਕਾਰ ਗੁਰਦੇਵ ਕੋ, ਸਤਨਾਮ ਜਿਸ ਮੰਤਰ ਸੁਣਾਇਆ। ਭਵਜਲ ਵਿੱਚੋਂ ਕੱਢ ਕੇ ਮੁਕਤ ਪਦਾਰਥ ਮਾਹੇ ਸਮਾਇਆ। ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ।
waheguru, waheguru, waheguru.
ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ।
waheguru, waheguru.
ਨਾਮ ਅਮੋਲਕ ਰਤਨ ਹੈ ਪੂਰੇ ਸਤਿਗੁਰ ਪਾਸ। ਸਤਿਗੁਰ ਸੇਵੈ ਲੱਗਿਆ, ਕੱਢ ਰਤਨ ਦੇਵੈ ਪਰਗਾਸ। ਨਰੈਣ ਨਰਪਤ ਨਮਸਕਾਰੈ, ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦ ਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਪੂਰੇ ਕੇ ਗੁਣ ਗਾਓ, ਪੂਰੇ ਕੇ ਗੁਣ ਗਾਓ, ਪੂਰੇ ਕੇ ਗੁਣ ਗਾਓ, ਪੂਰੇ ਕੇ ਗੁਣ ਗਾਓ।
ਪੂਰੇ ਕੇ ਗੁਣ ਗਾਓ, ਪੂਰੇ ਕੇ ਗੁਣ ਗਾਓ, ਪੂਰੇ ਕੇ ਗੁਣ ਗਾਓ, ਪੂਰੇ ਕੇ ਗੁਣ ਗਾਓ,
ਪੂਰੇ ਕੇ ਗੁਣ ਗਾਵੋ, ਪੂਰੇ ਕੇ ਗੁਣ ਗਾਵੋ, ਪੂਰੇ ਕੇ ਗੁਣ ਗਾਵੋ, ਪੂਰੇ ਕੇ ਗੁਣ ਗਾਵੋ।
ਪੂਰੇ ਕੇ ਗੁਣ ਗਾਓ, ਪੂਰੇ ਕੇ ਗੁਣ ਗਾਓ, ਪੂਰੇ ਕੇ ਗੁਣ ਗਾਓ, ਪੂਰੇ ਕੇ ਗੁਣ ਗਾਓ।
ਪੂਰੇ ਕੇ ਗੁਣ ਗਾਓ, ਪੂਰੇ ਕੇ ਗੁਣ ਗਾਓ, ਪੂਰੇ ਕੇ ਗੁਣ ਗਾਓ, ਪੂਰੇ ਕੇ ਗੁਣ ਗਾਓ।
ਪੂਰੇ ਕੇ ਗੁਣ ਗਾਵੋ, ਪੂਰੇ ਕੇ ਗੁਣ ਗਾਵੋ, ਪੂਰੇ ਕੇ ਗੁਣ ਗਾਵੋ, ਪੂਰੇ ਕੇ ਗੁਣ ਗਾਵੋ।
ਪੂਰਾ ਪ੍ਰਭ ਅਰਾਧਿਆ,
ਪੂਰਾ
ਨਾਨਕ ਪੂਰਾ ਪਾਇਆ,
ਪੂਰੇ ਕੇ ਗੁਣ ਗਾਓ।
ਕਿਤੇ ਭੁੱਲ ਨਾ ਜਾਈਂ ਓਏ ਮਣਾ ਮੇਰਿਆ, ਪਰ ਉਪਕਾਰ ਗੁਰਾਂ ਦੇ। ਕਿਤੇ ਭੁੱਲ ਨਾ ਜਾਈਂ ਓਏ ਮਣਾ ਮੇਰਿਆ, ਪਰ ਉਪਕਾਰ ਗੁਰਾਂ ਦੇ।
ਕਿਤੇ ਭੁੱਲ ਨਾ ਜਾਈਂ ਓਏ ਮਨਾ ਮੇਰਿਆ, ਪਰ ਉਪਕਾਰ ਗੁਰਾਂ ਦੇ। ਕਿਤੇ ਭੁੱਲ ਨਾ ਜਾਈਂ ਓਏ ਮਨਾ ਮੇਰਿਆ, ਪਰ ਉਪਕਾਰ ਗੁਰਾਂ ਦੇ।
ਭੁੱਲ ਨਾ ਜਾਈਂ ਓਏ ਮਨਾ ਮੇਰਿਆ,
ਪਰ ਉਪਕਾਰ ਗੁਰਾਂ ਦੇ। ਕਿਤੇ ਭੁੱਲ ਨਾ ਜਾਈਂ ਓਏ ਮਨਾ ਮੇਰਿਆ,
ਪਰ ਉਪਕਾਰ ਗੁਰਾਂ ਦੇ।
ਕਿਤੇ ਭੁੱਲ ਨਾ ਜਾਈਂ ਓਏ ਮਣਾ ਮੇਰਿਆ, ਪਰ ਉਪਕਾਰ ਗੁਰਾਂ ਦੇ। ਕਿਤੇ ਭੁੱਲ ਨਾ ਜਾਈਂ ਓਏ ਮਣਾ ਮੇਰਿਆ, ਪਰ ਉਪਕਾਰ ਗੁਰਾਂ ਦੇ।
ਕਿਤੇ ਭੁੱਲ ਨਾ ਜਾਈਂ ਓਏ ਮਨਾ ਮੇਰਿਆ, ਪਰ ਉਪਕਾਰ ਗੁਰਾਂ ਦੇ। ਕਿਤੇ ਭੁੱਲ ਨਾ ਜਾਈਂ ਓਏ ਮਨਾ ਮੇਰਿਆ,
ਪਰ ਉਪਕਾਰ ਗੁਰਾਂ ਦੇ।
ਜਾਈਂ ਓਏ ਮਨਾ ਮੇਰਿਆ, ਪਰ ਉਪਕਾਰ ਗੁਰਾਂ ਦੇ। ਕਿਤੇ ਭੁੱਲ ਨਾ ਜਾਈਂ ਓਏ ਮਨਾ ਮੇਰਿਆ,
ਪਰ ਉਪਕਾਰ ਗੁਰਾਂ ਦੇ।
ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਸਾਰੇ ਆਪਾਂ ਆਪਣੀਆਂ ਚਿੱਤ ਬਿਰਤੀਆਂ ਨੂੰ ਇਕਾਗਰ ਕਰੀਏ। ਇਹ ਤੋਂ ਬਿਨਾਂ ਨਾ ਇਤਿਹਾਸ ਸੁਣਿਆ ਜਾਂਦਾ, ਨਾ ਗੁਰਬਾਣੀ ਸੁਣੀ ਜਾਂਦੀ ਹੈ। ਆਪਣੇ ਮਨ ਚਿੱਤ ਨੂੰ ਇਕਾਗਰ ਕਰਕੇ ਆਪਣੇ ਮਹਾਂਪੁਰਸ਼ ਦੱਸਦੇ ਹੁੰਦੇ ਆ, ਕਹਿੰਦੇ ਇਦਾਂ ਸਤਸੰਗ ਕਰੀਦੀ ਹੈ ਜਿੱਦੇ ਜਿਵੇਂ ਪੇਪਰਾਂ 'ਚ ਬੱਚਾ ਬੈਠਾ ਹੁੰਦਾ, ਉਹਨੂੰ ਪਤਾ ਮੈਂ 1.5 ਘੰਟਾ ਬੈਠਣਾ ਤੇ ਮੈਂ ਜੋ ਲਿਖਤਾ ਨਾ ਇੱਥੇ ਬਹਿ ਕੇ ਉਸੇ ਦੇ ਰਿਜ਼ਲਟ ਆਉਣਾ, ਇਸੇ ਦਾ ਹੀ ਨਤੀਜਾ ਸਾਹਮਣੇ ਆਉਣਾ। ਇੰਨਾ ਹੁਸ਼ਿਆਰ ਹੋ ਕੇ ਤੇ ਇੰਨਾ ਮਨ ਨੂੰ ਇਕਾਗਰ ਕਰਕੇ ਸੰਗਤ ਵਿੱਚ ਬੈਠੇ, ਫਿਰ ਗੁਰਮੁਖ ਪਿਆਰਿਓ ਗੁਰੂ ਦੇ ਇਤਿਹਾਸ ਦਾ ਨਾਮ ਦਾ ਰੰਗ ਚੜ੍ਹਦਾ, ਜਿਹਨੂੰ ਕਹਿੰਦੇ ਨਾ ਬੁੱਲੇ ਸ਼ਾਹ ਰੰਗ ਮੁਰਸ਼ਿਦ ਵਾਲਾ ਕਿਸੇ ਕਿਸੇ ਨੂੰ ਚੜ੍ਹਦਾ। ਇਹ ਰੰਗ ਹੈ ਬੜਾ ਨਿਰਾਲਾ, ਪਰ ਚੜ੍ਹਦਾ ਗੁਰਮੁਖ ਪਿਆਰਿਓ ਜਿਹੜੇ ਮਨ ਚਿੱਤ ਇਕਾਗਰ ਕਰਕੇ ਭਾਵਨਾ ਦੇ ਨਾਲ ਗੁਰੂ ਦੇ ਇਤਿਹਾਸ ਨੂੰ ਅਤੇ ਗੁਰਬਾਣੀ ਨੂੰ ਸਰਵਣ ਕਰਦੇ ਨੇ। ਸਾਰੇ ਆਖੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ ਖਾਲਸਾ ਸੇਵਾ ਗਰੁੱਪ, ਉਹਨਾਂ ਦੇ ਮੁਖੀ ਭਾਈ ਅਵਤਾਰ ਸਿੰਘ ਜੀ ਅਤੇ ਸਮੂਹ ਸਾਰੇ ਸਿੰਘ, ਗੁਰਦੁਆਰਾ ਸਿੰਘ ਸਭਾ ਦੇ ਪ੍ਰਧਾਨ ਸਰਦਾਰ ਜਗੀਰ ਸਿੰਘ ਜੀ, ਅਧਿਅਕਸ਼ ਜਗਤਾਰ ਸਿੰਘ ਪਟਵਾਰੀ ਜੀ ਅਤੇ ਸਮੁੱਚੀਆਂ ਸੰਗਤਾਂ ਵੱਲੋਂ, ਸਾਰੇ ਸੇਵਾਦਾਰਾਂ ਵੱਲੋਂ ਰਲ ਮਿਲ ਕੇ ਪੰਜਵਾਂ ਗੁਰਮਤਿ ਸਮਾਗਮ ਜਿਹੜਾ ਏ ਸਫਰ-ਏ-ਸ਼ਹਾਦਤ ਨੂੰ ਸਮਰਪਿਤ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਆਪ ਜੀ ਬੜੀਆਂ ਭਾਵਨਾ ਲੈ ਕੇ, ਬੜਾ ਪਿਆਰ ਲੈ ਕੇ ਵੀ ਚੱਲਦੇ ਹਾਂ ਦਰਬਾਰ ਸਾਹਿਬ ਦੇ ਵਿੱਚ, ਗੁਰੂ ਦੇ ਦਰਬਾਰ 'ਚ ਬੈਠਦੇ ਹਾਂ, ਸਤਿਗੁਰੂ ਦੇ ਕੀਤੇ ਹੋਏ ਪਰਉਪਕਾਰਾਂ ਨੂੰ ਯਾਦ ਕਰੀਏ, ਕਿਉਂਕਿ ਜ਼ਰੂਰੀ ਹੈ ਇਹ। ਮਹਾਰਾਜ ਕਹਿੰਦੇ ਮੇਰੇ ਸਿੱਖ ਗੁਰੂਆਂ ਦਾ ਪ੍ਰਕਾਸ਼ ਦਿਹਾੜੇ, ਗੁਰੂਆਂ ਦੇ ਜੋਤੀ ਜੋਤ ਦਿਹਾੜੇ ਅਤੇ ਸ਼ਹੀਦੀ ਦਿਹਾੜਿਆਂ ਨੂੰ ਭੁੱਲਣਾ ਨਹੀਂ। ਕਿਸੇ ਨੇ ਖੂਨ ਡੋਲਿਆ ਹੋਇਆ, ਆਪ ਡੋਲ ਕੇ ਦੇਖੋ ਕਿੰਨਾ ਔਖਾ ਹੈ, ਸਿਰ ਦੇ ਕੇ ਦੇਖੋ ਕਿਸੇ ਦੀ ਖਾਤਰ ਕਿ ਤੁਹਾਨੂੰ ਕਿ ਮੁੜ ਕੇ ਪੁੱਛੇ ਹੀ ਨਾ ਤੇ ਦੁੱਖ ਆਇਆ ਕਰਦਾ ਹੈ। ਇਸ ਕਰਕੇ ਉਹਨਾਂ ਨੇ ਬਹੁਤ ਵੱਡੇ ਵੱਡੇ ਪਰਉਪਕਾਰ ਕੀਤੇ ਤੇ ਗੁਰੂ ਤੋਂ ਬਿਨਾਂ ਕਿਸੇ ਨੇ ਨਹੀਂ ਉਹ ਕਰਨੇ। ਜਿਵੇਂ ਰੱਬ ਤੋਂ ਬਿਨਾਂ ਦਾਤਾਂ ਨਹੀਂ ਦੇਣੀਆਂ, ਅੱਖਾਂ, ਦਿਮਾਗ, ਜ਼ਬਾਨ, ਕਿੰਨੀਆਂ ਦਾਤਾਂ ਇਹ ਪਰਮਾਤਮਾ ਨੇ ਦਿੱਤੀਆਂ ਤੇ ਇਹ ਕੋਈ ਦੁਨੀਆਦਾਰ ਨਹੀਂ ਦੇ ਸਕਦਾ। ਕਿਸੇ ਤੋਂ ਮਿਲਦੀ ਹੈ ਜ਼ਿੰਦਗੀ ਉਧਾਰੀ ਵੀ ਮੈਂ 5-7 ਸਾਲ ਹੋਰ ਰਹਿਣਾ ਗਾ। ਜੋ ਪਰਮਾਤਮਾ ਦੀਆਂ ਦਾਤਾਂ ਨੇ, ਰੱਬ ਦੇ ਜਿਹੜੇ ਗੁਣ ਨੇ, ਉੱਥੇ ਵੀ ਕਿਹਾ ਜਾਂਦਾ ਜੇ ਉਹਦੇ ਗੁਣ ਨਹੀਂ ਗਾਏ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਤੇ ਜੇ ਤੂੰ ਗੁਰੂ ਦੇ ਦਿੱਤੀਆਂ ਹੋਈਆਂ ਕੁਰਬਾਨੀਆਂ ਨੂੰ ਭੁੱਲ ਜਾਏਗਾ ਤੇ ਯਾਦ ਰੱਖੀ ਤੂੰ ਗਲਤ ਰਾਹ ਪਏਗਾ ਫਿਰ, ਤੇ ਗਲਤ ਰਾਹ ਪੈਣ ਵਾਲਾ ਠੀਕ ਜਗ੍ਹਾ ਨਹੀਂ ਪਹੁੰਚਦਾ ਹੁੰਦਾ। ਇਸੇ ਕਰਕੇ ਜਿਹੜੇ ਖਰਚੇ ਕਰਕੇ ਇਹ ਸਮਾਗਮ ਕਰਾਏ ਜਾਂਦੇ ਆ ਵੀ ਤੂੰ ਆਪਦੀ ਲਾਈਨ ਸਿੱਧੀ ਰੱਖ, ਆਪਦੀ ਲੀਹ ਤੇ ਚੱਲ, ਆਪਦੇ ਗੁਰੂਆਂ ਦੇ ਪਰਉਪਕਾਰਾਂ ਨੂੰ ਨਾ ਭੁੱਲ। ਇਹ ਨਾ ਕਹਿ ਵੀ ਉਹ ਪਤਾ ਨਹੀਂ ਕਮਲੇ ਹੀ ਸੀਗੇ, ਮੈਂ ਬਹੁਤਾ ਸਿਆਣਾ, ਮੈਂ ਤਾਂ ਬਹੁਤ ਧਨ ਇਕੱਠਾ ਕਰ ਲਿਆ, ਮੈਂ ਤਾਂ ਬੜੇ ਸੋਹਣੇ ਇੱਦਾਂ ਕਰ ਲਏ। ਨਹੀਂ, ਉਹ ਜਾਣਦੇ ਸੀ ਇਹ ਕਰਨ। ਕੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਚੌਕੜਾ ਲਾ ਕੇ ਨਹੀਂ ਬੈਠ ਸਕਦੇ ਸੀ? ਹੇਮਕੁੰਡ ਤੇ ਤਪੱਸਿਆ ਕੀਤੀ ਹੈ, ਇੱਥੇ ਨਹੀਂ ਸੀ ਕੀਤੀ ਜਾਂਦੀ। ਮਹਾਰਾਜ ਬੈਠ ਸਕਦੇ ਸੀ, ਗੁਰੂ ਸਾਹਿਬ ਦੇ ਰਾਜੇ ਮਹਾਰਾਜੇ ਆ ਕੇ ਮੱਥੇ ਟੇਕਦੇ, ਗੁਰੂ ਪਾਤਸ਼ਾਹ ਨੂੰ ਬੜੇ ਚੜ੍ਹਾਵੇ ਚੜ੍ਹ ਜਾਂਦੇ। ਪਰ ਗੁਰੂ ਪਾਤਸ਼ਾਹ ਨੂੰ ਪਤਾ ਸੀ ਜੋ ਇਹਨਾਂ ਤੇ ਜ਼ੁਲਮ ਹੋ ਰਿਹਾ ਉਹ ਮਿਟਣਾ ਨਹੀਂ, ਉਹ ਹੋਰ ਵਧੇਗਾ। ਇਹ ਜ਼ੁਲਮ ਨੂੰ ਕਿਹਨੇ ਮਿਟਾਉਣਾ ਹੋਰ ਦੱਸੋ ਤੁਸੀਂ, ਕੌਣ ਉੱਠਦਾ ਸੰਸਾਰ ਤੇ? ਬੁੱਲੇ ਸ਼ਾਹ ਨੇ ਕਿਹਾ ਨਾ, ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਅਗਰ ਗੁਰੂ ਗੋਬਿੰਦ ਸਿੰਘ ਨਾ ਹੋਤੇ ਤਾਂ ਸੁੰਨਤ ਹੋਤੀ ਸਭ।
ਸਭ ਕੀ।
ਸਭ ਤੇ ਐਸਾ ਜ਼ੁਲਮ ਚੱਲਣਾ ਸੀ, ਐਸੀ ਚੱਕੀ ਚੱਲਣੀ ਸੀ, ਸਭ ਦਲ ਦੇਣੇ ਸੀ। ਭਾਈ ਸੰਤੋਖ ਸਿੰਘ ਜੀ ਕਹਿੰਦੇ ਇੱਥੇ ਨਾ ਕੋਈ ਗ੍ਰੰਥ ਦਿਸਣਾ ਸੀ, ਰੀਤ ਮਿਟ ਜਾਤੀ ਕਥਾ ਵੇਦਨ ਪੁਰਾਣ ਕੀ, ਦੇਵੀ ਦੇਵ ਦੇਵੀ ਦੇਵ ਦਿਉਰੇ ਸੰਤੋਖ ਸਿੰਘਾ ਦੂਰ ਹੋਤੇ। ਕੋਈ ਇੱਥੇ ਮੰਦਰ 'ਚ ਟੱਲੀ ਨਹੀਂ ਸੀ ਖੜਕਣੀ। ਅੱਜ ਮੰਦਰ ਹੈਗੇ ਆ ਨਾ, ਬਸ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਦੇਣ ਆ, ਉਹਨੇ ਰੱਖਿਆ ਆਪਣਾ ਸਿਰ ਦੇ ਕੇ, ਆਪਣੇ ਪਿਤਾ ਨੂੰ ਦਿੱਲੀ ਭੇਜਿਆ, ਸੀਸ ਦਿੱਤਾ, ਸ਼ਰਤਾਂ ਲੱਗ ਚੁੱਕੀਆਂ ਸੀ, ਜੇ ਗੁਰੂ ਸਾਹਿਬ ਨੂੰ ਤੁਸੀਂ ਆਪਣੇ ਵੱਲ ਕਰ ਲੋਗੇ ਤੇ ਸਭ ਹਿੰਦੂ ਜਿਹੜੇ ਸੀ ਸਭ ਮੁਸਲਮਾਨ ਬਣ ਜਾਣਗੇ, ਅਗਰ ਤੁਸੀਂ ਗੁਰੂ ਸਾਹਿਬ ਨੂੰ ਨਾ ਬਣਾ ਸਕੇ ਤੇ ਤੁਸੀਂ ਕਿਸੇ ਵੀ ਹਿੰਦੂ ਦਾ ਜੱਜੂ ਨਹੀਂ ਲਾਉਂਗੇ, ਤੁਸੀਂ ਕਿਸੇ ਧਰਮ ਗ੍ਰੰਥ ਦੀ ਬੇਅਦਬੀ ਨਹੀਂ ਕਰੋਗੇ, ਤੁਸੀਂ ਕੋਈ ਮੰਦਰ ਨਹੀਂ ਢਾਉਂਗੇ। ਇਹ ਸ਼ਰਤ ਲੱਗ ਚੁੱਕੀ ਸੀ, ਇਹ ਵਾਅਦੇ ਹੋ ਚੁੱਕੇ ਸੀ। ਪਰ ਸਾਡੇ ਗੁਰੂ ਪਾਤਸ਼ਾਹ ਇਹ ਵੀ ਵੇਖੋ ਕਿੱਡਾ ਭਰੋਸਾ ਹੈ ਇੱਕ ਨੌਵੇਂ ਪਾਤਸ਼ਾਹ ਤੇ। ਸਾਰੀ ਹਿੰਦੂ ਸਾਰਾ ਦੇਸ਼ ਖੜਾ ਪਿੱਛੇ ਨੌਵੇਂ ਪਾਤਸ਼ਾਹ ਦੇ, ਵੀ ਜੇ ਇਹ ਦੱਸੋ ਹੁਣ ਕਿਹੜੇ ਪਾਸੇ। ਪਰ ਉਹਨਾਂ ਨੇ ਗੁਰੂ ਤੇਗ ਬਹਾਦਰ ਬੋਲਿਆ ਧਰ ਪਈਐ ਧਰਮ ਨਾ ਛੋਡੀਐ।
ਧਰਮ ਨਾ ਛੋਡੀਐ।
ਧਰਮ ਨੂੰ ਰੱਖਿਆ ਗੁਰਮੁਖ ਪਿਆਰਿਓ। ਭੇਜਿਆ ਕਿਹਨੇ? ਕਲਗੀਧਰ ਪਾਤਸ਼ਾਹ ਨੇ। ਪਿਤਾ ਜੀ ਤੁਹਾਡੇ ਵਰਗਾ ਮੈਨੂੰ ਹੋਰ ਤਪੱਸਿਆ ਕਰਨ ਵਾਲਾ ਜਿਹੜਾ 26 ਸਾਲ 9 ਮਹੀਨੇ 13 ਦਿਨ ਬਾਬੇ ਬਕਾਲੇ ਭੋਰਾ ਸਾਹਿਬ ਵਿੱਚ ਚੌਕੜਾ ਲਾ ਕੇ ਜਿਨ੍ਹਾਂ ਨੇ ਜਾਪ ਕੀਤਾ, ਮੈਨੂੰ ਇਹੋ ਜਿਹੀ ਤਪੱਸਿਆ ਕਰਨ ਵਾਲਾ ਪਰਮਾਤਮਾ ਨਾਲ ਜੁੜਿਆ ਹੋਇਆ ਮੈਨੂੰ ਹੋਰ ਕੋਈ ਦੁਨੀਆ ਤੇ ਨਜ਼ਰ ਨਹੀਂ ਆਉਂਦਾ। ਹੋ ਸਕਦਾ ਕਿਸੇ ਨੂੰ ਹੋਰ ਭੇਜ ਦੇਈਏ ਤੇ ਉਹ ਉੱਥੇ ਜਾ ਕੇ ਬਦਲ ਜੇ, ਫਿਰ ਕੀ ਕਰੋਗੇ? ਸਾਰਾ ਕੁਝ ਮਿੱਟੀ 'ਚ ਮਿਲ ਜਾਏਗਾ। ਤੇ ਗੁਰੂ ਪਾਤਸ਼ਾਹ ਮਹਾਰਾਜ ਨੇ ਸਿੱਖ ਵੀ ਗੁਰਮੁਖ ਪਿਆਰਿਓ ਉਹ ਲਏ ਸੀ ਨਾਲ, ਆਰਿਆਂ ਨਾਲ ਤਾਂ ਚੀਰੇ ਜਾਣਗੇ ਪਰ ਹਿੱਲਣਗੇ ਨਹੀਂ, ਡੋਲਣਗੇ ਨਹੀਂ ਕਿਸੇ ਲਾਲਚ ਤੇ। ਨਹੀਂ ਤਾਂ ਬੰਦਾ ਦੇਖੋ ਨਾ, ਜਦ ਲਾਲਚ ਤੇ ਡੋਲ ਜਾਂਦਾ ਜਾਂ ਡਰਾਵੇ 'ਚ ਆ ਜਾਂਦਾ ਵੀ ਤੈਨੂੰ ਮਾਰ ਦਿਆਂਗੇ, ਅਗਰ ਕਹਿੰਦਾ ਮਾਰ ਹੀ ਦਿੱਤੇ ਫੇਰ ਭਾਵੇਂ ਮਰ ਜਾਣਾ ਹੀ ਹੈ, ਪਰ ਡਰਾਵਾ ਬਹੁਤ ਵੱਡਾ ਹੈ। ਪਰ ਜਦੋਂ ਗੁਰਮੁਖ ਪਿਆਰਿਓ ਇਹ ਗੁਰੂਆਂ ਦੇ ਅਸੀਂ ਇਤਿਹਾਸ ਪੜ੍ਹਦੇ ਹਾਂ, ਗੁਰੂ ਪਾਤਸ਼ਾਹ ਨੇ ਕਿਵੇਂ ਗੁਰਮੁਖ ਪਿਆਰਿਓ ਗਿੱਦੜਾਂ ਤੋਂ ਸ਼ੇਰ ਬਣਾਇਆ ਹੈ, ਚਿੜੀਆਂ ਤੋਂ ਮੈਂ ਬਾਜ ਤੜਾਊਂ, ਗਿੱਦੜਾਂ ਤੋਂ ਮੈਂ ਸ਼ੇਰ ਬਣਾਊਂ, 1.25 ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ
ਨਾਮ ਕਹਾਉ।
ਨਾਮ ਕਹਾਂ।
ਮੈਂ ਉਲਟੀ ਗੰਗਾ ਬਹਾ ਦਿਆਂਗਾ ਸੰਸਾਰ ਤੇ ਜਾ ਕੇ। ਨਹੀਂ ਤਾਂ ਗੁਰੂ ਪਿਆਰੋ ਆਪਣੇ ਤਾਂ ਚਾਰ ਟੱਬਰ ਦੇ ਜੀ ਨਹੀਂ ਆਖੇ ਲੱਗਦੇ ਬੰਦੇ ਦੇ, ਜ਼ੋਰ ਲਾ ਲੈਂਦਾ ਬੰਦਾ। ਘਰ ਦੇ ਜੀ ਨਹੀਂ, ਚਾਰ ਚਾਰ ਜੀ ਜਿਹੜੇ ਹੁੰਦੇ ਆ ਨਾ, ਉਹ ਵੀ ਆਖੇ ਨਹੀਂ ਲੱਗਦੇਗੇ। ਕਹਿੰਦੇ ਮੈਂ ਤਾਂ ਇਦਾਂ ਹੀ ਕਰੂੰਗਾ, ਤੁਸੀਂ ਦੱਸੋ ਕਿਵੇਂ ਕਰਨਾ। ਬਾਹਲਾ ਕਰਦਾ ਅੱਡ ਕਰ ਦਿਓ। ਕਰਦੇ ਕਿ ਨਹੀਂ ਕਰਦੇ ਇਦਾਂ? ਕਿਸੇ ਜਵਾਕ ਦੇ ਕੇਸ ਨਹੀਂ ਰੱਖ ਸਕਦੇ ਲੈ, ਜੇ ਰੱਖਦੇ ਆ ਕਹਿੰਦਾ ਮੈਂ ਤਾਂ ਰੱਖਦਾ ਨਹੀਂ, ਜੇ ਤੁਸੀਂ ਇਹ ਧੱਕਾ ਕਰਦੇ ਮੈਂ ਨਹਿਰ 'ਚ ਛਾਲ ਮਾਰੂ, ਡਰਦੇ ਚੁੱਪ ਕਰ ਜਾਂਦੇ। ਗੁਰੂ ਪਾਤਸ਼ਾਹ ਮਹਾਰਾਜ 9 ਸਾਲ ਦੀ ਉਮਰ ਇੱਕ ਵਾਰੀ ਕਿਹਾ ਗੁਰਮੁਖ ਪਿਆਰਿਓ ਕਿ ਪਿਤਾ ਜੀ ਤੁਸੀਂ ਦਿੱਲੀ ਜਾ ਕੇ ਸੀਸ ਦੇ ਦਿਓ। ਭੇਜਿਆ ਸੀ ਮਹਾਰਾਜ ਨੇ ਵੀ ਸਿਰ ਦਿਓ ਜਾ ਕੇ ਉੱਥੇ। ਉਡੀਕਿਆ ਪਿੱਛੋਂ ਸਿਰ ਨੂੰ, ਡਿਊਟੀ ਲੱਗੀ ਸੀ ਸਪੈਸ਼ਲ ਵੀ ਸੀਸ ਲੈ ਕੇ ਆਉਣਾ ਹੈ ਇੱਥੇ, ਤੇ ਲਿਆਂਦਾ। ਐਡੀਆਂ ਐਡੀਆਂ ਸੇਵਾਵਾਂ ਨਿਭਾਈਆਂ ਨੇ ਗੁਰਮੁਖ ਪਿਆਰਿਓ ਗੁਰੂ ਪਿਆਰਿਆਂ ਨੇ। ਇਹ ਵੀ ਇੱਕ ਸੇਵਾ ਹੈ, ਇਕੱਲੇ ਭਾਂਡੇ ਮਾਂਜਣ ਦੀ ਗੱਲ ਤਾਂ ਨਹੀਂ ਵੀ ਜੋੜੇ ਝਾੜ ਤੇ ਗੱਲ ਮੁੱਕ ਗਈ। ਆ ਵੀ ਸੇਵਾ ਹੈ ਕਿ ਛਵੀਆਂ ਦੀ ਛਾਂ ਥੱਲਿਓਂ ਸਿਰ ਚੱਕ ਕੇ ਲੈ ਕੇ ਆਉਣਾ। ਉਹ ਸੌਖੀ ਗੱਲ ਨਹੀਂ ਹੈ, ਕੋਈ ਸੌਖੀ ਸੇਵਾ ਨਹੀਂ, ਕੋਈ ਸੌਖੀ ਡਿਊਟੀ ਨਹੀਂ, ਕੋਈ ਉੱਥੋਂ ਤੱਕ ਨਹੀਂ ਜਾਣ ਦਿੰਦੇ ਹੁੰਦੇ। ਪਰ ਨਿਭਾਈਆਂ ਸੇਵਾਵਾਂ ਗੁਰਮੁਖ ਪਿਆਰਿਓ ਗੁਰੂ ਪਿਆਰੇ ਨੇ। ਮਹਾਰਾਜ ਨੇ ਸਾਜੇ ਹੀ ਇਹੋ ਜਿਹੇ ਗੁਰਮੁਖ ਪਿਆਰ, ਉਹਨਾਂ ਦੀ ਸਿੱਖਿਆ ਇਹੋ ਜਿਹੀ ਸੀ ਕਿ ਗਿੱਦੜਾਂ ਤੋਂ ਸ਼ੇਰ ਬਣ ਜਾਂਦੇ ਸੀ। ਇੰਨੀ ਪਾਵਰ ਗੁਰਮੁਖ ਪਿਆਰਿਓ ਅੰਦਰ ਭਰ ਦਿੱਤੀ ਸੀ, ਗੁਲਾਮ ਹੋਏ ਫਿਰਦੇ ਸੀ ਸਾਰੇ। ਕੀ ਤੁਹਾਨੂੰ ਦੱਸੀਏ ਉਸ ਵੇਲੇ ਦਾ ਇਤਿਹਾਸ ਪੜ੍ਹ ਕੇ ਦੇਖੋ ਕਿ ਕਿਸੇ ਲੜਕੀ ਦਾ ਵਿਆਹ ਹੋਣਾ ਸਿੱਧੀ ਸਹੁਰੇ ਘਰ ਨਹੀਂ ਸੀ ਜਾਂਦੀ ਹੁੰਦੀ, ਕਈ ਹਾਕਮਾਂ ਦੇ ਘਰਾਂ ਦੇ ਵਿੱਚ ਦੀ ਹੁੰਦੀ ਜਾਂਦੀ। ਆਪਣੀ ਇੱਜ਼ਤ ਲੈ ਕੇ ਐ ਸਮਝੋ ਕਿ ਸਾਡੀਆਂ ਧੀਆਂ ਭੈਣਾਂ ਵਿਆਹ ਕੇ ਵੀ ਆਪਣੇ ਸਿੱਧੀਆਂ ਘਰ ਨਹੀਂ ਸੀ ਜਾਂਦੀਆਂ, ਹਾਕਮਾਂ ਦੇ ਘਰਾਂ ਵਿੱਚ ਦੀ ਹੁੰਦੀਆਂ ਜਾਂਦੀਆਂ ਹੁੰਦੀਆਂ। ਆ ਜਿਹੜੀ ਨਹਾਈ ਧੋਈ ਹੁੰਦੀ ਹੈ ਤੜਕੇ ਹੀ ਹਨੇਰੇ ਹੀ ਕਰ ਦੇਣੀ, ਕਿਤੇ ਇੱਥੇ ਕੰਧਾਂ ਨਾ ਸੁਣਦੇ ਨਾ ਹੋਣ ਵੀ ਇਹਨਾਂ ਦੀ ਲੜਕੀ ਦਾ ਵਿਆਹ ਹੈ, ਕਿਵੇਂ ਨਾ ਕਿਵੇਂ ਆਪਦੇ ਘਰੇ ਇੱਜ਼ਤ ਲੈ ਕੇ ਚਲੀ ਜਾਵੇ। ਅੱਜ ਜਿਹੜੇ ਆਪਾਂ ਗੀਤ ਬਣਾਏ ਆ ਨਾ, ਅੰਗਣ ਸਾਡੇ ਚੀਕੜਾ ਕਿਨ ਡੋਲਿਆ ਪਾਣੀ, ਇਹ ਬੋਲੀਆਂ ਬੋਲਦੀਆਂ ਹੁੰਦੀਆਂ ਵੀ ਕਿਸੇ ਨੂੰ ਪਤਾ ਨਾ ਲੱਗ ਜੇ, ਆਪਦੀ ਬੋਲੀ ਬਣਾ ਕੇ ਬੋਲਦੀਆਂ। ਅੰਗਣ ਸਾਡੇ ਚੀਕੜਾ ਕਿਨ ਡੋਲਿਆ ਪਾਣੀ, ਬਾਬਲ ਬੇਟੀ ਨਹਾਤੜੀ ਉਹਨ ਡੋਲਿਆ ਪਾਣੀ, ਇਹ ਇਹੋ ਜਿਹੀਆਂ ਗੱਲਾਂ ਹੁੰਦੀਆਂ ਹੁੰਦੀਆਂ। ਲੁਕ ਛਿਪ ਕੇ ਵਿਆਹ ਕਰਦੇ, ਫਿਰ ਵੀ ਹਾਕਮਾਂ ਦੇ ਘਰਾਂ ਵਿੱਚ ਦੀ ਹੋ ਕੇ ਸੱਤਵੇਂ ਸੱਤਵੇਂ ਦਿਨ ਲੜਕੀ ਆਪਣੇ ਘਰ ਪਹੁੰਚਦੀ ਸੀ। ਆਹ ਸੀ ਸਾਡੀ ਇੱਜ਼ਤ। ਆਪਾਂ ਕਹਿੰਦੇ ਨੇ ਸਾਡੀ ਖਾਤਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕੀ ਕੀਤਾ ਤੇ ਉਹਨਾਂ ਨੇ ਆਪਣੇ ਖਾਤਰ ਵੀ ਕੀ ਕੀਤਾ। ਗੁਰਮੁਖ ਪਿਆਰਿਓ, ਆਪਦੇ ਪੁੱਤਰਾਂ ਦੇ ਸਾਹਮਣੇ ਵਾਰੇ ਲਾਲ ਆਪਣੇ ਚਾਰੇ ਲਾਲ ਵਾਰੇ।
ਪਿਤਾ ਵਾਰਿਆ ਪੁੱਤਰ ਚਾਰੇ ਵਾਰੇ, ਸਿੱਖਾ ਤੇਰੀ ਸ਼ਾਨ ਬਦਲੇ।
ਸ਼ਾਨ ਬਦਲੇ।
ਅੱਜ ਤਾਂ ਸਮਝਾਉਣਾ ਪੈਂਦਾ ਸਾਨੂੰ, ਦੱਸਣਾ ਪੈਂਦਾ, ਦੱਸਣਾ ਪੈਂਦਾ ਵੀ ਤੇਰੀ ਖਾਤਰ ਵਾਰੇ ਨੇ। ਜ਼ੁਲਮਾਂ ਦੀਆਂ ਜੜ੍ਹਾਂ ਗੁਰਮੁਖ ਪਿਆਰਿਓ ਪੁੱਟੀਆਂ, ਕਿੱਡੇ ਕਿੱਡੇ ਗੁਰੂ ਪਾਤਸ਼ਾਹ ਮਹਾਰਾਜ ਨੇ ਕਸ਼ਟ ਝੱਲੇ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ, ਜਿਨ੍ਹਾਂ ਨੇ ਗੁਰਮੁਖ ਪਿਆਰਿਓ ਪੰਜ ਪਿਆਰੇ, ਇਹੋ ਜਿਹੇ ਵੱਖਰਾ ਇਤਿਹਾਸ ਹੈ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਕਿ ਸਾਰੀ ਦੁਨੀਆ ਤੇ, ਇਹ ਨਹੀਂ ਵੀ ਇਕੱਲੇ ਇੰਡੀਆ ਦੇ ਵਿੱਚ, ਸਾਰੀ ਧਰਤੀ ਤੇ ਅੱਜ ਤੱਕ, ਕਦੋਂ ਦੀ ਧਰਤੀ ਸਾਜੀ ਹੈ, ਕਿੰਨੇ ਯੁੱਗ ਬੀਤ ਗਏ, ਅੱਜ ਤੱਕ ਤੇਰੇ ਵਰਗਾ ਇਸ ਧਰਤੀ ਤੇ ਹੋਰ ਨਾ ਕੋਈ ਆਇਆ। ਨਿਗਾਹ ਮਾਰ ਲਓ ਤੁਸੀਂ, ਬੜੇ ਆਏ ਨੇ ਇੱਥੇ, ਬਹੁਤ ਵੱਡੀਆਂ ਵੱਡੀਆਂ ਪਾਵਰਾਂ ਵਾਲੇ ਵੀ ਜਿਹੜੇ ਕਹਿੰਦੇ ਸੀ ਅਸੀਂ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਬਥੇਰੇ ਆਏ ਨੇ ਇੱਥੇ। ਜਿੰਨਾ ਉੱਡਣ ਖਟੋਲਿਆਂ 'ਚ ਬਹਿ ਕੇ ਸਿੱਧੇ ਮਾਰੇ ਤੀਰ ਰੱਬ ਨੂੰ, ਅੱਜ ਨਾਮ ਨਾ ਉਹਨਾਂ ਦਾ ਕੋਈ ਜਾਣੇ, ਸੁਪਨੇ ਦੇ ਵਾਂਗ ਭੁੱਲ ਗਏ। ਕਿੱਡੇ ਕਿੱਡੇ ਆਏ ਸੀ ਜਿਨ੍ਹਾਂ ਕਾਲ ਸੀ ਪਾਵੇ ਦੇ ਨਾਲ ਬੰਨਿਆ, ਜਿਨ੍ਹਾਂ ਨੇ ਕਾਲ ਨੂੰ ਵਸ ਕੀਤਾ ਹੋਇਆ ਸੀ, ਕਾਲ ਨੂੰ ਸਮਾਂ ਬੰਨਿਆ ਹੋਇਆ ਸੀ ਜਿਨ੍ਹਾਂ ਨੇ, ਸਮਾਂ ਨਾਮ ਕਾਲ ਦਾ, ਜਿਨ੍ਹਾਂ ਕਾਲ ਸੀ ਪਾਵੇ ਦੇ ਨਾਲ ਬੰਨਿਆ ਦੁਨੀਆ ਤੇ ਉਹ ਵੀ ਨਾ ਰਹੇ। ਖਾਕ ਉੱਡ ਗਈ ਬਰੋਲੇ ਬਣ ਕੇ ਸੋਨੇ ਦੇ ਮੰਦਰਾਂ ਦੀ, ਲੱਖ ਪੁੱਤਰ ਸਵਾ ਲੱਖ ਨਾਤੀ, ਦਿਸਦਾ ਨਾ ਨਿਸ਼ਾਨ ਜੱਗ ਤੇ। ਰਿਹਾ ਤਾਂ ਉਹਨਾਂ ਦੇ ਵੀ ਨਹੀਂ, ਪਰ ਉਹਨਾਂ ਦੇ ਜੰਗਾਂ ਯੁੱਧਾਂ ਦੇ ਵਿੱਚ ਅਤੇ ਉਹਨਾਂ ਦੀਆਂ ਲੜਾਈਆਂ ਦੇ ਵਿੱਚ ਕੁਝ ਹੋਰ ਸੀ। ਕਲਗੀਧਰ ਪਾਤਸ਼ਾਹ ਮਹਾਰਾਜ ਦੀ ਲੜਾਈ ਸੀ ਗੁਰਮੁਖ ਪਿਆਰੋ ਸਾਡੇ ਲਈ, ਧਰਮ ਲਈ, ਧਰਮ ਦੇ ਲਈ ਯੁੱਧ ਹੋਏ ਆ ਜਿੰਨੇ ਵੀ ਹੋਏ ਆ। ਨਾ ਜ਼ਮੀਨ ਦਾ ਰੌਲਾ, ਨਾ ਇਸਤਰੀ ਦਾ ਰੌਲਾ। ਜਿਵੇਂ ਆਪਾਂ ਰਮਾਇਣ ਪੜ੍ਹਦੇ ਹਾਂ ਵੀ ਉਹਦੀ ਇਸਤਰੀ ਚੱਕ ਕੇ ਲੈ ਗਏ ਰਾਮ ਜੀ ਦੀ ਤੇ ਉਹਦੇ ਪਿੱਛੇ ਯੁੱਧ ਹੋ ਗਏ। ਜਿੰਨੇ ਗੁਰੂ ਪਾਤਸ਼ਾਹ ਮਹਾਰਾਜ ਦੇ ਯੁੱਧ ਹੋਏ ਨੇ, ਸਿਰਫ ਗੁਰਮੁਖ ਪਿਆਰੋ ਨਾ ਤਾਂ ਕਿਤੇ ਗੁਰੂ ਜੀ ਚੜ੍ਹ ਕੇ ਗਏ ਐ ਤੇ ਨਾ ਗੁਰਮੁਖ ਪਿਆਰਿਓ ਕੋਈ ਪੈਸੇ ਪਿੱਛੇ ਜਾਂ ਰਾਜ ਭਾਗ ਪਿੱਛੇ। ਰਾਜ ਗੁਰੂ ਨੇ ਇੱਕ ਤਾਂ ਸੱਚਾ ਪਾਤਸ਼ਾਹ, ਧਰਤੀ ਉਹਦੀ ਸਾਜੀ ਹੈ, ਸੂਰਜ ਉਹਦੇ ਹੁਕਮ ਦੇ ਵਿੱਚ ਹੈ। ਆਪਾਂ ਗੁਰੂ ਸਾਹਿਬ ਨੂੰ ਇੱਕ ਮਨੁੱਖ ਕਰਕੇ ਥੋੜ੍ਹੀ ਜਾਣਨਾ ਵੀ ਇਹ ਮਨੁੱਖ ਸੀ ਉਹ। ਉਹ ਤਾਂ ਉਹਨੇ ਦੇਹ ਧਾਰਨ ਕੀਤੀ ਸੀ ਸਾਡੇ ਵਰਗੀ, ਸਾਨੂੰ ਕਿਸੇ ਰਸਤੇ ਪਾਉਣ ਵਾਸਤੇ। ਸਤਿਗੁਰ ਮੇਰਾ ਸਦਾ ਸਦਾ ਨਾ ਆਵੈ ਨਾ ਜਾਏ, ਉਹ ਅਬਿਨਾਸ਼ੀ ਪੁਰਖ ਹੈ, ਸਭ ਮਹਿ ਰਿਹਾ ਸਮਾਏ।
ਸਮਾਏ।
ਉਹਦੀ ਖੇਡ ਨੂੰ ਸਮਝਿਓ। ਇੰਨਾ ਕੁਛ ਕਰਕੇ ਵੀ ਆਖਰ ਤੇ ਇਹੀ ਕਿਹਾ, ਮੈਂ ਹੂੰ ਪਰਮ ਪੁਰਖ ਕੋ ਦਾਸਾ ਦੇਖਣ ਆਇਆ
ਜਗਤ ਤਮਾਸ਼ਾ।
ਪਰ ਤੁਸੀਂ ਦੇਖੋ ਕਿੱਡੀਆਂ ਕਿੱਡੀਆਂ ਕੁਰਬਾਨੀਆਂ ਗੁਰੂ ਪਾਤਸ਼ਾਹ ਮਹਾਰਾਜ ਨੇ ਸਾਡੇ ਲਈ ਕੀਤੀਆਂ ਨੇ।
ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਦ ਨਾ ਸਾਕੋ, ਤੂੰ ਠਾਕੁਰ ਊਚ ਤੇਰੀ ਮਹਿਮਾ ਕੀ ਕਿਹੜੇ ਪਾਸਿਓਂ?
ਭਗਵਾਨਾ।
ਸਤਿਗੁਰੂ ਗੁਣੀ ਨਿਧਾਨ ਹੈ, ਗੁਣ ਕਰ ਬਖਸ਼ੇ ਔਗਣ ਹਾਰੇ। ਤੂੰ ਸਮੁੰਦਰ ਹੈ ਗੁਣਾਂ ਦਾ, ਮੈਂ ਕਿਹੜੇ ਕਿਹੜੇ ਗੁਣ ਗਾਵਾਂ ਤੇਰੇ। ਤੇਰੇ ਵਰਗਾ ਪਰਉਪਕਾਰੀ ਕੋਈ ਨਹੀਂ, ਤੇਰੇ ਵਰਗਾ ਦਾਤਾ ਕੋਈ ਨਹੀਂ, ਤੇਰੇ ਵਰਗਾ ਵੈਦ ਕੋਈ ਨਹੀਂ, ਤੇਰੇ ਵਰਗਾ ਦਾਨੀ ਕੋਈ ਨਹੀਂ, ਤੇਰੇ ਵਰਗਾ ਸੂਰਮਾ ਕੋਈ ਨਹੀਂ। ਦੇਖਿਆ ਸੂਰਮਾ ਚਮਕੌਰ ਦੀ ਗੜ੍ਹੀ ਦੇ ਵਿੱਚ ਕੀ ਲਿਖਦੇ ਐ? ਔਰੰਗਜ਼ੇਬ, ਤੇਰੇ 10 ਲੱਖ ਫੌਜ ਤੇ ਸਾਰੇ ਤੇਰੇ ਜਿੰਨੇ ਜਰਨੈਲ ਇਕੱਠੇ ਕੀਤੇ ਸੀ ਯੋਧੇ ਸੂਰਮੇ ਚੋਟੀ ਦੇ, ਮੇਰੇ ਪਿੰਡੇ ਤੇ ਝਰੀਟ ਨਹੀਂ ਮਾਰ ਸਕਿਆ ਕੋਈ। ਦੇਖਿਆ ਗੁਰੂ ਸਾਹਿਬ ਦੇ ਬਚਨ, ਮੇਰੇ ਪਿੰਡੇ ਤੇ ਤੇਰੇ ਸੂਰਮਿਆਂ ਦੇ ਵਿੱਚੋਂ ਕੋਈ ਝਰੀਟ ਤੱਕ ਨਹੀਂ ਮਾਰ ਸਕਿਆ। ਕਿੱਡੇ ਕੁ ਸੂਰਮੇ! ਦੁਨੀਆ ਦੇ ਵਿੱਚ ਯੁੱਧ ਬਥੇਰੇ ਹੋਏ ਨੇ, ਆਪਾਂ ਤਾਂ ਜੇ ਪੜ੍ਹਦੇ ਨਹੀਂ ਪਿਆਰਿਓ, ਆਪਾਂ ਤਾਂ ਕਿਰਤ ਕਰਨ ਵਾਲੇ ਬੰਦੇ ਆ, ਸਾਡੇ ਕੋਲ ਇੰਨਾ ਟਾਈਮ ਕਿੱਥੇ ਹੈ। ਦੁਨੀਆ ਤੇ ਜਿੰਨੇ ਵੀ ਅੱਜ ਤੱਕ ਯੁੱਧ ਹੋਏ ਨੇ, ਸਾਰੇ ਯੁੱਧਾਂ ਦਾ ਗੁਰਮੁਖ ਪਿਆਰੋ ਚਮਕੌਰ ਦੀ ਗੜ੍ਹੀ ਅੱਗੇ ਸੀਸ ਝੁਕ ਜਾਂਦਾ ਹੈ। ਕਿਉਂ ਕਿ 40 ਸੂਰਮੇ ਹੋਣ, 10 ਲੱਖ ਦਾ ਘੇਰਾ ਹੋਵੇ ਤੇ ਉਹਨਾਂ ਦੇ ਹੌਸਲਿਆਂ ਨੂੰ ਨਮਸਕਾਰ ਹੈ। ਕਿਸੇ ਨੇ ਹੱਥ ਨਹੀਂ ਖੜੇ ਕੀਤੇ, ਕੋਈ ਜਿਉਂਦਾ ਹੱਥ 'ਚ ਨਹੀਂ ਆਇਆ। ਲੜੇ ਨੇ, ਲੜਦਾ ਗੁਰਮੁਖ ਪਿਆਰਿਓ ਬੰਦੇ ਦਾ ਹੌਸਲਾ ਪੈਂਦਾ, 10 ਉੱਤੇ, 5 ਉੱਤੇ, 20 ਉੱਤੇ ਪੈ ਜਾਊਗਾ। ਜਦੋਂ ਲੱਖਾਂ ਦੇ ਸਾਹਮਣੇ ਤੋਪਾਂ ਦੇ ਮੂੰਹ ਹੋਣ ਨਾ, ਉੱਧਰ ਬੰਦੂਕਾਂ ਦੀਆਂ ਗੋਲੀਆਂ ਹੋਣ ਤੇ ਤੀਰ ਤੇ ਇੰਨੇ ਫੌਜ ਖੜੀ ਹੋਵੇ, ਉਸ ਵੇਲੇ ਵੱਡੇ ਵੱਡਿਆਂ ਦੇ ਹੌਸਲੇ ਦਮ ਤੋੜ ਜਾਂਦੇ ਐ। ਪਰ ਰਿਕਾਰਡ ਹੈ ਸਾਰੀ ਧਰਤੀ ਦੇ ਉੱਤੇ, ਸਾਰੀ ਧਰਤੀ ਉੱਤੇ ਕਿ ਦਸਵੇਂ ਪਾਤਸ਼ਾਹ ਮਹਾਰਾਜ ਦੇ ਨਾਲ 40 ਸਿੰਘ ਭੁੱਖਣ ਭਾਣੇ ਉਹ ਵੀ ਕੋਲੇ ਕੁਛ ਨਹੀਂ ਲੜਨ ਨੂੰ, ਕਿਸੇ ਦਾ ਹੌਸਲਾ ਨਹੀਂ ਪੈਂਦਾ ਗੁਰਮੁਖ ਪਿਆਰਿਓ ਜਾ ਕੇ ਅੰਦਰੋਂ ਫੜ ਲਿਆ। ਆਏ, ਇਹ ਨਹੀਂ ਵੀ ਆਏ ਨਹੀਂ, ਬੜੇ ਯਤਨ ਕੀਤੇ, ਮੂੰਹ ਮੋੜ ਕੇ ਪਿੱਛੇ ਨੂੰ ਮੋੜਤੇ। ਇੱਥੇ ਤਾਂ ਹਾਥੀ ਭੱਜਦੇ ਦੇਖੇ ਅੱਗੇ, ਬੰਦਿਆਂ ਦੀ ਤਾਂ ਗੱਲ ਕੀ ਹੈ। ਵੱਡੇ ਵੱਡੇ ਜਰਨੈਲ, ਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਜਿਹੜਾ ਵੀ ਸਾਹਮਣੇ ਆਇਆ ਮੇਰੇ ਜਰਨੈਲ, ਬਸ ਮਿੱਟੀ 'ਚ ਮਿਲਾ ਦਿੱਤਾ। ਕਹਿੰਦੇ ਇੱਕ ਆਇਆ ਗੜ੍ਹੀ ਦੇ ਵੱਲ ਨੂੰ ਲਾ ਉੱਚੀ ਪੌੜੀ, ਕਹਿੰਦਾ ਮੈਂ ਲਿਆਉਣਾ ਫੜ ਕੇ। ਐਵੇਂ ਤੁਸੀਂ ਕਹਿੰਦੇ ਕਹੀ ਜਾਂਦੇ ਹੋ ਦਸਵੇਂ ਪਾਤਸ਼ਾਹ ਦਾ ਐਡਾ ਹਊਆ ਬਣਾ ਰੱਖਿਆ। ਕਹਿੰਦੇ ਵੇਖਿਆ ਮੈਨੂੰ ਦੱਸਿਆ ਪਤਲਾ ਜਿਹਾ ਸਰੀਰ ਹੀ ਹੈ, ਐਡੀ ਗੱਲ ਹੈ ਨਹੀਂ, ਪਤਲਾ ਜਿਹਾ ਸਰੀਰ ਹੈ ਤੇ ਮੈਂ ਮੇਰੇ ਵੱਲ ਦੇਖੋਗਾ, ਮੇਰੇ ਸਰੀਰ ਵੱਲ, ਲੋਹੇ ਵਿੱਚ ਮੈਂ ਮੜਿਆ ਪਿਆ, ਮੇਰੇ ਕੀ ਮਾਰੇਗਾ, ਤੇ ਉਹਨੂੰ ਤਾਂ ਮੈਂ ਗੋਦ ਵਿੱਚ ਚੁੱਕ ਲਿਆਵਾਂਗਾ। ਕਹਿੰਦੇ ਇੱਕ ਆਇਆ ਗੜ੍ਹੀ ਦੇ ਵੱਲ ਨੂੰ ਲਾ ਉੱਚੀ ਪੌੜੀ, ਉਹਦਾ ਸਿਰ ਸੀ ਕੱਦੂ ਵਾਂਗਰਾਂ ਗਜ ਛਾਤੀ ਚੌੜੀ। ਬਹੁਤ ਤਕੜਾ ਜਵਾਨ ਸੀ, ਸਿਰ ਤੇ ਉੱਤੇ ਲੋਹਾ ਮੜਿਆ ਹੋਇਆ ਸੀ ਉਹਦੇ। ਉਹਦਾ ਸਿਰ ਸੀ ਕੱਦੂ ਵਾਂਗਰਾਂ ਗਜ ਛਾਤੀ ਚੌੜੀ, ਜਦ ਮੈਂ ਤੱਕਿਆ ਉਹਦੇ ਵੱਲ ਨੂੰ ਕਰਕੇ ਅੱਖ ਕੌੜੀ। ਮਹਾਰਾਜ ਕਹਿੰਦੇ ਜਦ ਮੈਂ ਦੇਖਿਆ ਨਾ ਉਹਦੇ ਵੱਲ ਨੂੰ, ਦੇਖਿਆ ਹੀ ਆ, ਮਾਰਿਆ ਕੁਛ ਨਹੀਂ ਅਜੇ। ਜਦ ਮੈਂ ਦੇਖਿਆ ਉਸ ਦੇ ਵੱਲ ਨੂੰ ਕਰਕੇ ਅੱਖ ਕੌੜੀ, ਜਰਾ ਠਹਿਰ ਜਾ ਖਾਨਾ ਵੱਡਿਆ ਉਹ ਤੇਰੀ ਲਾਵਾਂ ਧੌੜੀ। ਇੰਨੀ ਮਾਰਿਆ ਦਬਕਾ ਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਮੈਂ ਕਹਿੰਦੇ ਡਿੱਗਿਆ ਉੱਤੋਂ ਤਿਲਸ ਕੇ ਨਾਲੇ ਲੈ ਗਿਆ ਪੌੜੀ, ਭੱਜਿਆ ਓਹਲੇ ਕੰਧ ਦੇ ਕਰਦਾ ਬੌੜੀ ਬੌੜੀ, ਕੰਧ ਦੇ ਓਹਲੇ ਦੀ ਭੱਜ ਗਿਆ। ਇਹ ਮਹਾਰਾਜ ਲਿਖਦੇ ਨੇ ਆਪ ਜਫਰਨਾਮੇ ਦੇ ਵਿੱਚ ਕਿ ਤੇਰੇ ਐਡੇ ਇਹੋ ਜਿਹੇ ਸੂਰਮੇ ਤੇਰੇ ਕਿ ਜਿਹੜੇ ਲੁਕ ਛਿਪ ਕੇ ਕੰਧ ਓਹਲੇ ਦੀ ਭੱਜ ਗਏ। ਕਹਿੰਦੇ ਬਹੁਤ ਭਿਆਨਕ ਯੁੱਧ ਗੁਰਮੁਖ ਪਿਆਰੇ ਹੋਇਆ ਚਮਕੌਰ ਦੀ ਗੜ੍ਹੀ ਦਾ। ਜਿੰਨਾ ਕੁ ਆਪਣੇ ਕੋਲੇ ਸਮਾਂ, ਕਲਗੀਧਰ ਪਾਤਸ਼ਾਹ ਮਹਾਰਾਜ ਭੁੱਖਣ ਭਾਣੇ ਸਿੰਘ ਲੜਦੇ ਲੜਦੇ ਪਿੱਛੋਂ ਕਿਤੇ ਪ੍ਰਸ਼ਾਦਾ ਛਕਿਆ ਅਨੰਦਪੁਰ ਸਾਹਿਬ ਦਾ। ਰਸਤੇ ਵਿੱਚ ਤਾਂ ਕੋਈ ਆਏ ਹੋਇਆ ਹੀ ਨਹੀਂ, ਕੋਈ ਪਿੱਛੋਂ ਫੌਜਾਂ ਲੱਗੀਆਂ ਆਈਆਂ, ਸਿਰਫ ਕਿਤੇ ਕੀਰਤਨ ਹੋਇਆ ਸਰਸਾ ਦੇ ਕੰਢੇ ਤੇ। ਮਹਾਰਾਜ ਕਹਿੰਦੇ ਬਹਿ ਜਾਓ, ਜਿਵੇਂ ਆਪਾਂ ਹੁਣ ਬੈਠੇ ਹਾਂ, ਆਪਾਂ ਤਾਂ ਬੈਠੇ ਆ ਨਾ ਇਦਾਂ, ਅਜੇ ਵੀ ਸਾਡੇ ਕੋਲੋਂ ਟਿਕ ਕੇ ਨਹੀਂ ਬੈਠਿਆ ਜਾਂਦਾ ਗਾ। ਤੇ ਧੰਨ ਗੁਰਮੁਖ ਪਿਆਰੇ ਉਹ ਜਿਹੜੇ ਅੰਮ੍ਰਿਤ ਵੇਲਾ ਮਿੰਨੀ ਮਿੰਨੀ ਕਣੀ ਪੈਂਦੀ ਹੈ ਤੇ ਦਸਵੇਂ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਦਇਆ ਸਿੰਘ ਜੀ ਸਾਨੂੰ ਭੁੱਖ ਲੱਗੀ ਹੈ। ਮਹਾਰਾਜ ਫਿਰ ਅੱਗੇ ਕੋਈ ਪੜਾਅ ਕਰਾਂਗੇ, ਇੱਥੇ ਤਾਂ ਕੋਈ ਟਿਕਾਣਾ ਮੱਲ ਕੇ ਕਿਤੇ ਕੋਈ ਕਿਲ੍ਹਾ ਦੇਖ ਕੇ ਕੋਈ ਉੱਥੇ। ਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਉਹ ਭੁੱਖ ਨਹੀਂ, ਮੈਨੂੰ ਆਤਮਿਕ ਭੁੱਖ ਲੱਗੀ ਹੈ। ਨਾਨਕ ਭਗਤਾਂ ਭੁੱਖ ਸਲਾਹਣ ਸੱਚ ਨਾਮ ਆਧਾਰ।
ਆਧਾਰ।
ਮੈਨੂੰ ਨਾਮ ਦੀ ਭੁੱਖ ਲੱਗੀ ਹੈ। ਭੁੱਖ ਹੁੰਦੀ ਹੈ ਨਾ, ਸਾਨੂੰ ਵੀ ਲੱਗਦੀ ਹੈ ਗੱਲਾਂ ਸੁਣਨ ਦੀ, ਕਿਸੇ ਨੂੰ ਬਾਣੀ ਸੁਣਨ ਦੀ ਲੱਗਦੀ ਹੈ, ਕਿਸੇ ਨੂੰ ਗੱਲਾਂ ਸੁਣਨ ਦੀ ਲੱਗਦੀ ਹੈ। ਜਿੰਨਾ ਚਿਰ ਸੁਣ ਨਾ ਲਵੇ ਚੈਨ ਨਹੀਂ ਆਉਂਦਾ ਮਨ ਨੂੰ।
ਭਾਵੇਂ ਕਿਵੇਂ ਜਾਵੇ, ਸਰੀਰ ਵੀ ਬੁੱਢਾ ਹੋ ਜੇ, ਸੋਟੀ ਤੇ ਚੱਕ ਕੇ ਤੁਰ ਕੇ ਜਿੰਨਾ ਚਿਰ ਸੁਣਨਾ ਆਵੇ ਇਹੋ ਜਿਹੀਆਂ ਗੱਲਾਂ, ਓਨਾ ਚਿਰ ਮਨ ਰੱਜਦਾ ਨਹੀਂ ਹੈ, ਭੁੱਖਾ ਰਹਿੰਦਾ। ਭਗਤਾਂ ਨੂੰ ਵੀ ਭੁੱਖ ਲੱਗਦੀ ਹੈ, ਉਹ ਬਾਣੀ ਸੁਣਨ ਦੀ ਲੱਗਦੀ ਹੈ। ਕਹਿੰਦੇ ਮੈਨੂੰ ਭੁੱਖ ਲੱਗੀ ਹੈ, ਕੀਰਤਨ ਕਰੋ। ਹੁਣ ਉੱਥੇ ਕਹਿ ਸਕਦੇ ਸੀ ਵੀ ਸੱਚੇ ਪਾਤਸ਼ਾਹ ਕੋਈ ਕੀਰਤਨ ਦਾ ਸਮਾਂ ਹੈ, ਪਿੱਛੇ ਫੌਜਾਂ ਲੱਗੀਆਂ ਵੀ ਐ, ਵੱਢਾ ਟੁੱਕੀ ਹੋ ਰਹੀ ਹੈ, ਤੋਪਾਂ ਦੇ ਗੋਲੇ ਚੱਲ ਰਹੇ ਆ, ਬੰਦੂਕਾਂ ਚੱਲ ਰਹੀਆਂ, ਤੀਰ ਮੀਂਹ ਵਾਂਗੂ ਵਰ ਰਹੇ ਨੇ, ਪਰ ਹੁਕਮ ਗੁਰੂ ਸਾਹਿਬ ਦਾ। ਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਇਹਦੇ ਵਿੱਚ ਹੀ ਮੈਂ ਦੇਣਾ ਹੈ ਕੁਛ ਖਾਲਸੇ ਨੂੰ, ਵੀ ਖਾਲਸਾ ਜੀ ਕਿੰਨਾ ਵੀ ਤੁਹਾਡੇ ਤੇ ਭਿਆਨਕ ਸਮਾਂ ਆ ਜੇ, ਮਾੜਾ ਸਮਾਂ ਆ ਜੇ, ਨਿਤਨੇਮ ਨਾ ਛੱਡਿਓ ਆਪਣਾ, ਜੁੜ ਕੇ ਜ਼ਰੂਰ ਬੈਠਿਓ ਮਾਲਕ ਨਾਲ। ਦੁੱਖ ਸੁੱਖ ਬੜੇ ਆਉਣਗੇ ਜ਼ਿੰਦਗੀ ਦੇ ਵਿੱਚ, ਦੁੱਖ ਸੁੱਖ ਦੋਏ ਕਰ ਕੱਪੜਾ ਪਹਿਰਾ ਜਾਏ ਮਨੁੱਖ, ਇਹ ਆਉਂਦੇ ਜਾਂਦੇ ਰਹਿੰਦੇ ਨੇ। ਦੁੱਖ ਆ ਗਿਆ ਕਿਤੇ ਸੁੱਖ ਆ ਗਿਆ, ਕਿਤੇ ਰਾਤ ਆ ਗਈ ਕਿਤੇ ਦਿਨ ਆ ਗਿਆ, ਨਾ ਸੁੱਖਾਂ ਨੇ ਕਦੇ ਖੜਨਾ ਤੇ ਨਾ ਦੁੱਖਾਂ ਨੇ ਖੜਨਾ, ਇਹ ਬਦਲਦੇ ਹੀ ਰਹਿੰਦੇ ਆ, ਜਿਵੇਂ ਕੱਪੜੇ ਬਦਲਦੇ ਰਹਿੰਦੇ ਆਪਾਂ। ਦੁੱਖ ਸੁੱਖ ਦੋਏ ਕਰ ਕੱਪੜਾ, ਇਹ ਕੱਪੜਿਆਂ ਵਾਂਗੂ ਨੇ, ਕਿਤੇ ਉਹ ਪਾ ਲਿਆ ਕਿਤੇ ਉਹ ਪਾ ਲਿਆ। ਇਸੇ ਤਰ੍ਹਾਂ ਦੁੱਖ ਸੁੱਖ ਆਉਂਦੇ ਰਹਿਣਗੇ, ਪਰ ਨਿਤਨੇਮ ਨਾ ਛੱਡੋ। ਨਿਤਨੇਮ ਦੇ ਵਿੱਚ ਪੱਕਾ ਕਰਨ ਵਾਸਤੇ ਚਲਦੀ ਗੋਲੀ ਦੇ ਵਿੱਚ, ਬੰਦੂਕਾਂ ਤੋਪਾਂ ਚੱਲਦੀਆਂ ਦੇ ਵਿੱਚ ਗੁਰੂ ਪਾਤਸ਼ਾਹ ਮਹਾਰਾਜ ਨੇ ਜੁੜ ਕੇ ਗੁਰਮੁਖ ਪਿਆਰਿਓ, ਪਰ ਉੱਥੇ ਆਸਾ ਦੀ ਵਾਰ ਦਾ ਕੀਰਤਨ ਹੋਇਆ ਤੇ ਸੰਗਤ ਸੁਣਦੀ ਹੈ। ਤਕਰੀਬਨ 200 ਦੇ ਲਗਭਗ ਉੱਥੇ ਸ਼ਹੀਦ ਹੋਏ ਹੈ। ਜਿਹਦੇ ਵੀ ਗੁਰਮੁਖ ਪਿਆਰਿਓ ਤੀਰ ਬੰਦੂਕ ਵੱਜਦੀ ਹੈ ਗੋਲੀ ਕੋਈ, ਤੇ ਹਾਏ ਤੱਕ ਨਹੀਂ ਕਹਿੰਦਾ। ਸਰੀਰ ਚੋਂ ਅਸਲ ਵਿੱਚ ਪਤਾ ਕੀ ਹੈ, ਪਰਮਾਤਮਾ ਨਾਲ ਜੁੜਿਆ ਹੋਇਆਂ ਦੇ ਸਵਾਸ ਨਿਕਲ ਜਾਣ ਤੇ ਲੇਖਾ ਪਤਾ ਖਤਮ ਹੈ, ਅੱਗੇ ਰੂਹ ਆਜ਼ਾਦ ਹੋ ਕੇ ਸੱਚਖੰਡ ਜਾਂਦੀ ਹੈ। ਕਬੀਰ ਜੀ ਨੇ ਕਿਹਾ ਸੀ, ਕਬੀਰ ਜੀ ਬੈਠੇ ਸੀ ਸਤਸੰਗ ਦੇ ਵਿੱਚ, ਤੇ ਕਬੀਰ ਜੀ ਨੂੰ ਆ ਕੇ ਕਹਿੰਦੇ ਇੱਕ ਬ੍ਰਾਹਮਣ ਦਾ ਰੂਪ ਧਾਰਨ ਕਰਕੇ, ਜਾਣੀ ਕਿ ਭਗਵਾਨ ਨਹੀਂ, ਉਹਦਾ ਪੇਪਰ ਲੈਂਦਾ। ਉਹ ਆ ਕੇ ਕਹਿਣ ਲੱਗੇ, ਕਬੀਰ ਤੂੰ ਇੱਥੇ ਬੈਠਾ ਸਤਸੰਗ 'ਚ, ਤੇਰੇ ਘਰ ਨੂੰ ਅੱਗ ਲੱਗ ਗਈ, ਤੇਰੇ ਘਰ ਨੂੰ ਅੱਗ ਲੱਗ ਗਈ। ਹੁਣ ਕਬੀਰ ਗੁਰਮੁਖ ਪਿਆਰਿਓ ਜੁੜਿਆ ਬੈਠਾ ਪਰਮੇਸ਼ਰ ਨਾਲ, ਪਰਮਾਤਮਾ ਨਾਲ, ਦੁਨੀਆ ਨਹੀਂ ਹੈ। ਮਨ ਨੂੰ ਤੁਸੀਂ ਦੁਨੀਆ 'ਚ ਕੱਢ ਲਓ, ਨਾਮ ਨਾਲ ਜੋੜ ਲਓ, ਰੱਬ ਨਾਲ ਜੁੜਨਾ, ਹੌਲੀ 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 ਪਰਪੱਕ ਹੋ ਜਾਂਦਾ। ਤੇ ਕਬੀਰ ਜੀ ਉਹਨੂੰ ਕਹਿੰਦੇ ਪਰੇ ਹਟ। ਉਹ ਫੇਰ ਆ ਗਿਆ ਥੋੜੇ ਚਿਰਾਂ ਬਾਅਦ, ਕਹਿੰਦਾ ਅੱਗ ਸਾਰੇ ਘਰ ਨੂੰ ਹੀ ਪੈ ਗਈ ਹੈ, ਕੁਛ ਨਹੀਂ ਬਚਣਾ, ਮੰਜਾ ਜੁੱਲੀ ਵੀ ਨਹੀਂ ਬਚਣੀਗੀ ਤੇਰੀ। ਕਬੀਰ ਜੀ ਕਹਿੰਦੇ ਪਰੇ ਹਟ। ਤੀਜੀ ਵਾਰ ਜਦੋਂ ਆ ਕੇ ਹਲੂਣਾ ਦਿੱਤਾ ਸਮਾਰ ਕੇ, ਤੇ ਕਹਿੰਦੇ ਤੂੰ ਇੱਥੇ ਮੌਜ ਦੇ ਵਿੱਚ ਬੈਠਾ, ਘਰ ਤੇਰਾ ਸਾਰਾ ਮੱਚ ਜਾਣਾ।
ਪੜ੍ਹ ਕੇ ਦੇਖਿਓ ਬਾਣੀ ਦੇ ਬਚਨ ਜੋ ਕਬੀਰ ਜੀ ਨੇ ਉੱਥੇ ਕਿਹਾ, ਆਪੇ ਪਾਵਕ ਆਪੇ ਪਵਨਾ, ਜਾਰੈ ਖਸਮ ਤੇ ਰਾਖੈ ਕਵਣਾ।
ਆਪੇ ਤੇਰਾ।
ਜਿਹੜਾ ਕੰਮ ਰੱਬ ਕਰੇ ਉਹਨੂੰ ਰੋਕਣ ਵਾਲਾ ਕੌਣ ਹੈ? ਜੇ ਪਰਮਾਤਮਾ ਦੇ ਹੁਕਮ ਦੇ ਵਿੱਚ ਅੱਗ ਹੈ, ਮੇਰਾ ਘਰ ਸਾੜ ਰਹੀ ਹੈ, ਤੇ ਫਿਰ ਉੱਥੇ ਮੈਂ ਕੌਣ ਆ ਉੱਥੇ ਚੱਕ ਕੇ ਬਾਲਟੀ ਭੱਜਿਆ ਫਿਰਾਂ? ਆਪੇ ਪਾਵਕ ਆਪੇ ਪਵਨਾ, ਜਾਰੈ ਖਸਮ ਤੇ ਰਾਖੈ ਕਵਣਾ। ਕਹਿੰਦੇ ਗੱਲ ਸੁਣੋ ਪੰਡਤਾ।